डिस्क्लेमर, मेरी आप सबसे गुजारिश है, ये वीडियो सिर्फ एंटरटेनमेंट के लिए। मेरी वीडियो का मकसद सिर्फ सोसाइटी में गंदगी फैलाने वालों को साफ करना है, तो लिहाजा इस वीडियो को अपने दिल के फेफड़ों पे मत लेना। ज्यादा तबीयत खराब हो तो किसी अच्छे डॉक्टर के पास जाकर अपना इलाज करो।
ਹੈਲੋ ਗਾਇਸ, ਤਾਂ ਕੀ ਹਾਲ ਚਾਲ ਆ ਬਈ? ਵੀਡੀਓ ਨੂੰ ਹੈੱਡਫੋਨ ਲਾ ਕੇ ਦੇਖਿਓ ਤੇ ਐਂਡ ਤੱਕ ਜ਼ਰੂਰ ਦੇਖਿਓ। ਬਾਈ, ਐਦਾਂ ਐਦਾਂ ਦੇ ਕਲਿੱਪ ਲੈ ਕੇ ਆਇਆ ਜਿਹਨੂੰ ਦੇਖ ਕੇ ਤੁਹਾਡੇ ਤੋਂ ਮੁੱਠ ਤੇ ਤੁਹਾਡੀ ਸਹੇਲੀ ਦੀ ਉਹ ਵੀ ਵੱਜ ਸਕਦੀ ਆ। ਤਾਂ ਬਹੁਤ ਹੀ ਘੈਂਟ ਵੀਡੀਓ ਆ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤਾਂ ਬਿਨਾਂ ਟਾਈਮ ਵੇਸਟ ਕੀਤੇ ਕਰਦੇ ਹਾਂ ਅੱਜ ਦੀ ਵੀਡੀਓ ਪਲੇ। ਹਾਂਜੀ, ਮੇਰਾ ਨਾਮ ਆ ਗੁੱਲਾ। ਅੱਜ ਆਪਾਂ ਨੇ ਸਾਰਿਆਂ ਦੇ ਚਿੱਤੜਾਂ 'ਚ ਫੇਰ ਦੇਣਾ ਲੁੱਲਾ। ਤਾਂ ਆਜੋ ਫੇਰ।
आइए देखते हैं, बैठ मजा आएगा।
ਨਹੀਂ ਰਹਿ ਸਕਦੀ ਤੇਰੇ ਨਾਲ।
ਪਿਆਰ ਕੀਤਾ ਮੈਂ।
ਤੂੰ ਕਰਦਾ, ਮੈਂ ਨਹੀਂ ਕਰਦੀ ਤੈਨੂੰ ਨਾ, ਨਹੀਂ ਕਰਦੀ ਮੈਂ ਪਿਆਰ, ਨਹੀਂ ਰਹਿਣਾ ਮੈਂ ਅੱਗੇ, ਮੈਂ ਨਹੀਂ ਰਹਿਣਾ ਸੱਚੀ।
ਉਦਣ।
ਪਲੀਜ਼, ਮੈਂ ਨਹੀਂ ਰਹਿਣਾ।
ਉਦਣ।
ਪਲੀਜ਼।
ਉਦਣ।
ਨਹੀਂ ਰਹਿਣਾ ਮੈਂ।
ਉਦਣ ਕਿਆ ਹੋਇਆ?
ਨਹੀਂ ਰਹਿਣਾ।
ਏਦਾਂ ਨਹੀਂ ਕਰ।
ਯਾਰ, ਨਾ ਕਰ ਪ੍ਰਦੀਪ, ਨਾ ਕਰ ਪ੍ਰਦੀਪ।
ਮੈਂ
ਨਾ ਕਰ ਪ੍ਰਦੀਪ, ਨਾ ਹੱਥ ਲਾ ਮੈਨੂੰ। ਪ੍ਰਦੀਪ, ਨਾ ਹੱਥ ਲਾ। ਮੈਂ ਨਹੀਂ ਰਹਿਣਾ ਪ੍ਰੀਤ।
ਮੈਂ ਰਹਿਣਾ ਮੈਂ।
ਪ੍ਰਦੀਪ, ਨਹੀਂ ਰਹਿਣਾ। ਪ੍ਰਦੀਪ, ਨਹੀਂ ਰਹਿਣਾ ਮੈਂ।
ਕੁੜੀ ਚਾਵੀਏ, ਚੱਲ ਮੰਨ ਲੈਨੇ ਆ ਤੇਰਾ ਬਾਹਰੇ ਬੁਆਏਫ੍ਰੈਂਡ ਸੀ, ਤੂੰ ਆ ਨਵੇਂ ਮੁੰਡੇ ਨੂੰ ਪਿਆਰ ਨਹੀਂ ਕਰਦੀ। ਫੇਰ ਭੈਣ ਚੋਦੀ ਇਹ ਵਿਆਹ ਤੂੰ ਭੈਣ ਚੋਦੀ ਭੌੜੀ ਮਰਵਾਉਣ ਲਈ ਕਰਵਾਇਆ ਸੀ? ਕੁੜੀ ਜਾਵੀਏ, ਤੂੰ ਆਪਣੀ ਜ਼ਿੰਦਗੀ ਤਾਂ ਖਰਾਬ ਕੀਤੀ, ਨਾਲੇ ਅਗਲੇ ਬਗਾਨੇ ਪੁੱਤ ਦੀ ਕਰ ਦਿੱਤੀ। ਸਾਲੀਏ ਦੇ ਦੂ ਕੇ ਭੌੜੀ, ਜਦੋਂ ਪਤਾ ਲੱਗਿਆ ਵੀ ਇਹਦਾ ਮੇਰੇ ਵਾਲੇ ਤੋਂ ਤਾਂ ਛੋਟਾ, ਭੈਣ ਮੇਰੇ ਵਾਲਾ ਜਿਹੜਾ ਪਹਿਲਾਂ ਵਾਲਾ ਸੀ ਉਹ ਵੱਧ ਤਸੱਲੀ ਕਰਾਉਂਦਾ ਸੀ, ਹੈ ਨਾ? ਭੈਣ ਚੋਦੀਏ, ਤੈਨੂੰ ਹੁਣ ਪੁਰਾਣੇ ਦੀ ਯਾਦ ਆ ਗਈ। ਕੁੜੀ ਜਾਵਿਆ, ਜੇ ਤੂੰ ਇਹਨੂੰ ਛੱਡਿਆ ਨਾ, ਸਾਲਿਆ ਤੇਰੀਆਂ ਲੱਤਾਂ ਆ ਕੇ ਮੈਂ ਭੰਨੂਗਾ। ਜੇ ਸਾਲੀਏ ਤੇਰੇ ਪੁਰਾਣੇ ਆਸ਼ਕ ਨਾਲੋਂ ਇਹਦਾ 2 ਇੰਚ ਵੀ ਵੱਧ ਵੱਡਾ ਹੁੰਦਾ ਨਾ, ਮਜਾਲ ਆ ਭੈਣ ਚੋਦ ਤੈਨੂੰ ਪੁਰਾਣੇ ਆਸ਼ਕ ਦੀ ਯਾਦ ਆ ਜਾਂਦੀ। ਕੁੜੀ ਜਾਵੀਏ, ਰੰਗ ਬਰੰਗੇ ਲੋੜੇ ਲੈਣੀ।
ਕੰਜਰਖਾਨੇ ਕਰਨ ਤੂੰ ਕੰਜਰਖਾਨੇ ਇਹ ਲੁੱਚਪਣਾ ਕਰਨ ਗਈ ਸੀ ਤੂੰ ਰਾਜਵਿੰਦਰ ਨਾਲ, ਇਹਦਾ ਮੇਰੇ ਮਾਮੇ ਦਾ ਮੁੰਡਾ, ਇਹਦੇ ਨਾਲ ਤੂੰ ਲੁੱਚਪਣੇ ਕਰਦੀ ਆ?
ਬਿਲਕੁਲ ਨਹੀਂ ਗਈ।
ਹੈਂ?
ਬਿਲਕੁਲ।
ਆ ਦੇ, ਤੂੰ ਤਾਂ ਕਹਿੰਦੀ ਮੈਂ ਗੱਡੀ 'ਚ ਗਈ ਆ, ਮੈਂ ਤਾਂ ਐ ਗਈ ਆ। ਆ ਹੁਣ ਇਹਦੇ ਨਾਲ ਫਿਰਦੀਆਂ ਤੂੰ ਆਈਆਂ।
ਬਿਲਕੁਲ ਆਇਆ, ਇਕੱਠੇ ਆਇਆ।
ਗਈ ਵੀ ਨਾਲ ਆ, ਤਿੰਨ ਦਿਨ ਰਾਤਾਂ ਕੱਟੀਆਂ।
ਬਿਲਕੁਲ।
ਕਮਰੇ ਲੈ ਕੇ ਕੱਟੀਆਂ ਤਿੰਨ ਦਿਨ ਦੋਵਾਂ ਨੇ। ਕਮਰਿਆਂ 'ਚ ਕਿਆ ਕਰਦੇ ਹੁੰਦੇ ਆ ਫਿਰ ਬੰਦਾ ਦੀ ਨਜਾਇਜ਼?
ਕਮਰਿਆਂ ਵਿੱਚ ਹੀ ਰਹਿਣਾ।
ਹਾਂ, ਨਜਾਇਜ਼। ਆ ਲਾਹਨਤੀ ਆ, ਲਾਹਨਤੀ ਆ, ਲਾਹ ਹੁਣ ਆਹ ਰੁਮਾਲ ਲਾਹ, ਦਿਖਾ ਮਾੜਾ ਜਿਹਾ। ਲਾਹ ਦੇ, ਦਿਖਾ ਕੇ ਹੈ। ਉਹ ਦੋ ਜਵਾਕਾਂ ਦਾ ਬਾਪ ਤੂੰ, ਧੌਲੀ ਦਾੜ੍ਹੀ, ਤੈਂ ਮੇਰਾ ਹੀ ਘਰ ਪੱਟਣਾ ਤਾ ਕੰਜਰਾ।
ਉਹ ਕੰਜਰਾ, ਤੂੰ ਡੋਕੇ ਲੈਣ ਆਇਆ ਤਾਂ ਆ ਕਿੱਥੇ ਨੂੰ ਕੰਜਰੀ ਨੂੰ ਲਈ ਫਿਰਦਾ ਤੂੰ? ਸ਼ਰਮੇ ਆ, ਸ਼ਰਮ ਤੈਨੂੰ ਆਈਓ ਨਹੀਂ। ਤੈਨੂੰ ਮੈਂ ਪਰਸੋਂ ਦਾ ਪੁੱਛਦਾ ਵੀ ਤੂੰ ਇੱਧਰ
ਕੁੜੀ ਆਵੇ, ਮਾਮੇ ਦੇ ਮੁੰਡੇ ਨੂੰ ਤਾਂ ਦੇਖੋ ਕਿਹੜੀ ਉਮਰੇ ਆ ਕੇ ਭੈਣ ਚੋ ਆਸਕੀ ਚੜੀ ਆ। ਵੈਸੇ ਭੈਣ ਚੋ ਆਸਕ ਇਹ ਪੁਰਾਣਾ ਠੋਕਰਾ ਤੇਰੀ ਘਰਵਾਲੀ ਨੂੰ ਪਹਿਲਾਂ ਵੀ ਹੋਣਾ। ਉਹ ਗਾਣਾ ਨਹੀਂ ਹੈਗਾ, ਇਸ਼ਕ ਤੇ ਮੁਸ਼ਕ ਛੁਪਾਇਆ ਨਹੀਂ ਛੁਪਦੇ। ਕੁੜੀ ਆ ਵਿਆਹ ਇਹ ਭੈਣ ਚੋਦ ਕਰਦਾ ਪਹਿਲਾਂ ਤੋਂ ਸੀਗਾ, ਫਿਰ ਫੜਿਆ ਹੁਣ ਗਿਆ ਕੁੜੀ ਆ ਵਾ ਜਾਂਦੀ ਉਮਰੇ। ਲੈ ਹੁਣ ਇੱਕ ਬੋਲੀ ਵੀ ਸੁਣਾ ਦਿੰਦਾ ਮਾਮੇ ਦੇ ਮੁੰਡੇ ਵਾਲੀ। ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਤਾ ਸੁੰਡਾ। ਉਹ ਤੇਰੀ ਘਰ ਆਲੀ ਨੂੰ ਚੋਦ ਗਿਆ ਮਾਮੇ ਦਾ ਮੁੰਡਾ, ਤੇਰੀ ਘਰ ਆਲੀ ਨੂੰ ਚੋਦ ਗਿਆ ਮਾਮੇ ਦਾ ਮੁੰਡਾ, ਤੇਰੀ ਘਰ ਆਲੀ ਨੂੰ। ਹੱਸ ਕੇ ਹੱਸ ਕੇ ਲਾਈਕ ਦੱਬ ਦੋ।
ਦੂਜੀ ਵੀ ਕਰ ਪੂਰੀ, ਮੈਂ ਕਹਿੰਦਾ ਤੂੰ ਛਾਤੀ ਥੱਲੇ ਲਾ, ਬਾਂਹ ਪਿੱਛੇ ਕਰ ਦੇ ਦੋਨੇ ਹੱਥ।
ਬਾਹਾਂ ਨਹੀਂ ਹੋਣੀਆਂ।
ਉਹ ਵੀ ਪਿੱਛੇ ਕਰ।
ਦੋਸਤੋ, ਇਹ ਤਾਂ ਇੱਕ ਡੈਮੋ ਪੀਸ ਸੀਗਾ। ਜੇਕਰ ਤੁਸੀਂ ਇਹ ਵਾਲੀ ਆਡੀਓ ਪੂਰੀ ਸੁਣਨਾ ਚਾਹੁੰਦੇ ਹੋ ਤਾਂ ਘੱਟੋ ਘੱਟ 1000 ਲਾਈਕ ਮੇਰੀ ਵੀਡੀਓ ਤੇ ਆਉਣਾ ਚਾਹੀਦਾ ਤੇ ਕਮੈਂਟ ਵੱਧ ਤੋਂ ਵੱਧ ਹੋਣੇ ਚਾਹੀਦੇ ਨੇ, ਠੀਕ ਹੈ ਨਾ? ਫਿਰ ਆਹ ਵਾਲੀ ਆਡੀਓ ਸਵਾਦ ਲਿਆ ਦੂਗੀ। ਤਾਂ ਲਾਈਕ ਵਾਲਾ ਬਟਨ ਦੱਬਦੇ ਜਾਓ, ਜਿਹੜਾ ਵੀ ਆਓ ਲਾਈਕ ਦੱਬ ਕੇ ਜਾਓ ਬਸ। ਵੀਰੇ, ਗੱਲ ਹੋਰ ਕੁਝ ਨਹੀਂ, ਪਰ ਮੈਂ ਤਾਂ ਕਨਫਿਊਜ਼ ਹੋਇਆ ਪਿਆ ਵੀ ਤੇਰੇ ਚਿੱਤੜ ਕਿੱਥੇ ਹਿੱਲ ਰਹੇ ਨੇ ਤੇ ਤੇਰੇ ਮੋਮੇ ਕਿੱਥੇ ਹਿੱਲ ਰਹੇ ਨੇ। ਸਾਲਾ ਪਤਾ ਹੀ ਨਹੀਂ ਲੱਗਦਾ ਵੀ ਚਿੱਤੜ ਉੱਤੇ ਲੱਗੇ ਹੋਏ ਨੇ ਜਾਂ ਮੋਮੇ ਥੱਲੇ ਲੱਗੇ ਹੋਏ ਨੇ।
ਅਗਰ ਕੋਈ ਮੁੰਡਾ ਕਿਸੇ ਕੁੜੀ ਲਈ ਆਹ ਲਾਈਨਾਂ ਗਾਵੇ ਤਾਂ ਉਹ ਕੁੜੀ ਉਹਦੇ ਲਈ ਕੁਝ ਵੀ ਕਰੂਗੀ। ਸੋ ਸੁਣੋ।
ਦੋਸਤੋ, ਇੱਕ ਟਿਪਸ ਮੇਰੇ ਵੱਲੋਂ ਲੈ ਲਓ। ਫੁੱਦੀ ਮਾਰੋ ਕਾਲੀ, ਰੁਪਈਏ ਦੋ 40, ਹਨਾ? ਆ ਗੋਰੀਆਂ ਚਿੱਟੀਆਂ ਫੁੱਦੀਆਂ ਭੈਣ ਚੋ 32 32 ਲੱਖਾਂ ਦੇ ਵਿੱਚ ਪੈ ਜਾਂਦੀਆਂ। ਨਾਲੇ ਇਹੋ ਜਿਹੀ ਦੀਆਂ ਗੋਰੀ ਗੋਰੀ ਫੁੱਦੀਆਂ ਦੇ ਵਿੱਚੋਂ ਭੈਣ ਚੋ ਰੰਗ ਬਰੰਗੇ ਲੌੜਿਆਂ ਦਾ ਟੁਕੜਾ ਨਿਕਲਦਾ। ਮੈਂ ਗਿਆ ਸੀ ਭੈਣ ਚੋ 40 ਰੁਪਈਏ ਦੇ ਕੇ ਠੋਕਣ। ਆਹ ਦੋਸਤੋ, ਭੈਣ ਚੋ ਮੈਂ ਤਾਂ ਕੰਧਾਂ ਹਿਲਾਤੀਆਂ ਕੰਧਾਂ। ਭੈਣ ਚੋ ਲੋਕ ਵੀ ਖੜ ਖੜ ਦੇਖਦੇ ਸੀ, ਯਕੀਨ ਨਹੀਂ ਹੁੰਦਾ। ਆਹ ਦੇਖ ਲਓ ਫਿਰ।
ਸਰ, ਮੈਂ ਤੇ ਮੇਰੇ ਹਸਬੈਂਡ ਅਮਰਦੀਪ ਸਿੰਘ, ਅਸੀਂ 17 ਤਰੀਕ ਨੂੰ ਨਾ ਕੋਰਟ ਮੈਰਿਜ ਕਰਵਾਈ ਸੀਗੀ ਆਪਣੀ ਮਰਜ਼ੀ ਨਾਲ। ਤੇ ਫਿਰ ਉਸ ਤੋਂ 2 ਕੁ ਦਿਨ ਬਾਅਦ ਮੇਰੇ ਹਸਬੈਂਡ ਕੰਮ ਤੇ ਗਏ ਸੀਗੇ ਤੇ ਮੈਂ ਤੇ ਮੇਰੇ ਛੋਟੇ ਦੀਦੀ, ਨਨਾਣ ਮੇਰੇ ਤੇ ਇੱਕ ਵੱਡੇ ਨਨਾਣ ਹੈ, ਉਹ ਘਰੇ ਆਏ ਹੋਏ ਸੀ ਤੇ ਉਹਨਾਂ ਦੀ 2-3 ਸਾਲ ਦੀ ਬੱਚੀ ਵੀ ਹੈਗੀ ਹੈ ਤੇ ਉਹ ਪ੍ਰੈਗਨੈਂਟ ਵੀ ਹੈਗੇ ਆ। ਅਸੀਂ ਤਿੰਨ ਜਣੇ ਘਰੇ ਸੀਗੇ ਤੇ ਮੇਰੇ ਫਾਦਰ ਆਏ ਸੀਗੇ ਘਰ ਤੇ ਮੈਨੂੰ ਨਹੀਂ ਸੀ ਪਤਾ, ਮੈਂ ਅੰਦਰਲੇ ਰੂਮ ਸੀਗੀ। ਮੇਰੀ ਛੋਟੇ ਦੀਦੀ ਜਿਹੜੇ, ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਤੇ ਉਹਨਾਂ ਨੇ ਅੰਦਰ ਬਿਠਾਇਆ ਉਹਨੂੰ। ਉਹਦਾ ਝੂਠ ਬੋਲ ਕੇ ਅੰਦਰ ਆਏ ਸੀਗੇ ਕਿ ਮੈਂ ਕੋਰਟ ਵੱਲੋਂ ਆਇਆ ਤੁਹਾਡੇ ਸਰਟੀਫਿਕੇਟ ਦੇਣ। ਤੇ ਉਸ ਤੋਂ ਬਾਅਦ ਉਹਨਾਂ ਨੇ ਅੰਦਰ ਬਿਠਾਇਆ, ਮੈਂ ਅੰਦਰ ਰੂਮ ਸੀ ਕਿ ਮੈਂ ਆਵਾਜ਼ ਸੁਣੀ ਉਹਨਾਂ ਦੀ, ਮੈਂ ਪਛਾਣਿਆ ਤੇ ਫਿਰ ਮੈਂ ਆਪਣੇ ਹਸਬੈਂਡ ਨੂੰ ਫੋਨ ਕੀਤਾ। ਉਹ ਥੋੜੀ ਦੂਰ ਤੇ ਕੰਮ ਕਰਦੇ, ਉਹ ਆ ਗਏ ਸੀਗੇ ਘਰ 2-3 ਮਿੰਟ 'ਚ। ਤੇ ਮੇਰੇ ਜਿਹੜੇ ਵੱਡੇ ਦੀਦੀ ਹੈ, ਉਹ ਨਾ ਪੇਰੈਂਟਸ ਨੂੰ ਫੋਨ ਕਰਨ ਲੱਗੀ, ਘਰੇ ਕੋਈ ਆਇਆ, ਤੁਸੀਂ ਆ ਜਾਓ। ਤੇ ਜਿੱਦਾਂ ਹੀ ਉਹ ਉੱਠੇ ਫੋਨ ਕਰਨ ਨੂੰ, ਉਹਨਾਂ ਨੇ ਉਹਨੂੰ ਧੱਕਾ ਮਾਰਿਆ ਜ਼ੋਰ ਦੀ। ਉੱਦਾਂ ਵੀ ਉਹ ਪ੍ਰੈਗਨੈਂਟ ਵੀ ਹੈਗੀ ਆ ਤੇ ਉਹਨਾਂ ਨੂੰ ਧੱਕਾ ਮਾਰਿਆ, ਉਹਨਾਂ ਕੋਲ 2-3 ਸਾਲ ਦੀ ਬੱਚੀ ਵੀ ਹੈਗੀ ਹੈ। ਤੇ ਉਸ ਤੋਂ ਬਾਅਦ ਜਿੱਦਾਂ ਹੀ ਮੇਰੇ ਹਸਬੈਂਡ ਆਏ, ਉਹਨਾਂ ਨੇ ਮਾਰ ਕੁੱਟ ਕਰਨੀ ਸ਼ੁਰੂ ਕਰਤੀ। ਉਹਨਾਂ ਕੋਲ ਤਿੱਖਾ ਜਿਹਾ ਹਥਿਆਰ ਸੀਗਾ ਇੱਕ। ਉਹਨਾਂ ਨੇ ਪਹਿਲੇ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਗਲੇ ਤੇ, ਫਿਰ ਮੇਰੇ ਹਸਬੈਂਡ ਅੱਗੇ ਹੋਏ, ਮੇਰੀ ਪਿੱਠ ਤੇ ਲੱਗੇ ਹੋਏ ਟਾਂਕੇ ਤੇ ਉਹਨਾਂ ਦੇ ਹੱਥ ਤੇ। ਫਿਰ ਜਦੋਂ ਉਹਨਾਂ ਨੂੰ ਮਾਰਨ ਲੱਗੇ ਤੇ ਮੇਰੇ ਛੋਟੇ ਦੀਦੀ ਅੱਗੇ ਹੋਏ ਤੇ ਉਹਨਾਂ ਦੇ ਵੀ ਸਿਰ ਤੇ ਸੱਟ ਲੱਗੀ। ਉਸ ਤੋਂ ਬਾਅਦ ਅਸੀਂ ਬੜੀ ਮੁਸ਼ਕਿਲ ਨਾਲ, ਸਾਡੇ ਸੱਟਾਂ ਵੀ ਲੱਗੀਆਂ ਹੋਈਆਂ ਸੀ, ਫਿਰ ਵੀ ਅਸੀਂ ਘਰੋਂ ਬਾਹਰ ਨਿਕਲੇ, ਅਸੀਂ ਬਾਹਰ ਕੁੰਡਾ ਲਾਇਆ।
ਭੈਣ ਚੋਦੀਏ, ਲੌਂਡੀਏ, ਪਕਾਉਂਦੀਏ, ਤੇਰੇ ਵਰਗੀਆਂ ਕੁੜੀਆਂ ਨੂੰ ਦੇਖ ਕੇ ਨਾ ਲੋਕੀ ਧੀਆਂ ਜੰਮਣ ਤੋਂ ਡਰਦੇ ਨੇ। ਭੈਣ ਚੋਦੀਏ, ਬਾਪ ਨੂੰ ਤੂੰ ਕਪੁੱਤ ਕਰ ਦਿੱਤਾ। ਪੁੱਤ ਕਪੁੱਤ ਤਾਂ ਹੁੰਦੇ ਸੁਣੇ ਸੀ, ਤੂੰ ਬਾਪ ਨੂੰ ਭੈਣ ਚੋ ਕਪੁੱਤ ਕਰ ਦਿੱਤਾ। ਤੇਰੇ ਵਰਗੀ ਨੂੰ ਨਾ ਝੋਟਾ ਮੂਧਾ ਪਾ ਕੇ ਝੋਟੇ ਦੇ ਲੋੜੇ ਦੇ ਸਾਂਢੇ ਦਾ ਤੇਲ ਲਾ ਕੇ ਨਾ ਉੱਤੇ ਬਣਾ ਦੇਣਾ ਚਾਹੀਦਾ। ਭੈਣ ਚੋ, ਜਿੰਨੀ ਅੱਗ ਥੋਡੇ ਵਰਗਿਆਂ ਦੇ ਫੋਦਿਆਂ ਤੇ ਲੱਗੀ ਹੁੰਦੀ ਹੈ ਨਾ, ਉਨੀ ਭੈਣ ਚੋ ਕਿਸੇ ਤੇ ਨਹੀਂ ਲੱਗੀ ਹੁੰਦੀ। ਭੈਣ ਚੋ, ਲੋੜੇ ਪਿੱਛੇ ਤੇ ਫੁੱਦੀ ਦੀ ਅੱਗ ਬੁਝਾਉਣ ਪਿੱਛੇ ਭੈਣ ਚੋ ਤੁਸੀਂ ਮਾਂ ਬਾਪ ਨੂੰ ਵਿਲਨ ਬਣਾ ਦਿੰਦੇ ਹੋ। ਸਾਲੀਓ, ਕੁੱਤਿਓ, ਲੌਂਡੀਓ, ਜਿਹੜੇ ਭੈਣ ਚੋ ਕੁੜੀਆਂ ਭਜਾ ਕੇ ਲੈ ਜਾਂਦੇ ਨੇ ਮੁੰਡੇ, ਮੈਂ ਉਹਨਾਂ ਨੂੰ ਇੱਕ ਕਹਿਣਾ ਚਾਹੁੰਦਾ, ਚਾਹੇ ਭੈਣ ਚੋ ਗੁੱਸਾ ਲੱਗੇ ਚਾਹੇ ਗਿੱਲਾ ਲੱਗੇ, ਭੈਣ ਦਿਓ ਯਾਰੋ, ਜਿਹੜੀ ਕੁੜੀ ਆਪਣੇ ਮਾਂ ਪਿਓ ਦੀ ਨਹੀਂ ਹੋ ਸਕੀ ਹੈ, ਉਹ ਭੈਣ ਚੋ ਤੁਹਾਡੇ ਘਰੇ ਆ ਕੇ ਤੁਹਾਡੀ ਕੀ ਹੋ ਜੂਗੀ? ਭੈਣ ਚੋ, ਉਹਨੂੰ ਸਿਰਫ ਦਿਖਦਾ ਆਹਾ ਜਿਹੜਾ ਤੁਹਾਡੇ ਭੈਣ ਚੋ 7-8 ਇੰਚ ਦਾ ਲੱਗਿਆ ਹੁੰਦਾ ਹੈ, ਉਹ ਦਿਖਦਾ। ਜੇ ਭੈਣ ਚੋ 2 ਇੰਚ ਵੱਡਾ ਹੋਰ ਮਿਲ ਜੇ ਤਾਂ ਉਧਰ ਨੂੰ ਵੀ ਚੱਲ ਜਾਣਾ ਉਹ। ਕੁੱਲ ਮਿਲਾ ਕੇ ਗੱਲ ਇਹ ਆ, ਲੈਣੇ ਲੋੜੇ, ਚੱਕਣੀ ਲੱਤਾਂ, ਫੇਰ ਕਹਿੰਦੀ ਨੇ ਮੈਂ ਆਪਣੇ ਦੁੱਖ ਕਿਹਨੂੰ ਕਿਹਨੂੰ ਦੱਸਾਂ।
दूसरे भी कॉन्डोम से इसमें क्या वैरायटी ऐसी है जो
इसमें ये है कि हमारी कंपनी का स्कीम है, हम लोग एक के ऊपर एक फ्री दे रहे हैं, ठीक है?
अच्छा।
और ट्रायल भी आप कर सकते हो अगर आपको करना है तो।
ट्रायल कौन करवाएगा?
जाहिर सी बात है, अगर कोई यहाँ है नहीं ट्रायल तो आप मेरे पे ही करोगे।
ਭੈਣ ਚੋ, ਇਹਨੇ ਉਹ ਵਾਲੀ ਐਡ ਦਾ ਪੂਰਾ ਪੂਰਾ ਇਸਤੇਮਾਲ ਕੀਤਾ, ਪਹਿਲੇ ਇਸਤੇਮਾਲ ਕਰੋ ਫਿਰ ਵਿਸ਼ਵਾਸ ਕਰੋ। ਆਏ ਹਾਏ ਓਏ, ਮੈਂ ਤਾਂ ਆਪ ਜਾਊਂਗਾ ਆਹ ਵੀਡੀਓ ਜਦੋਂ ਖਤਮ ਹੋ ਗਈ ਨਾ, ਮੈਂ ਤਾਂ ਆਪ ਟਰਾਇਲ ਲੈਣ ਜਾਊਂਗਾ। ਜਿੰਨੇ ਜਿੰਨੇ ਆਣਾ ਮੇਰੇ ਨਾਲ ਇਹਦਾ ਟਰਾਇਲ ਲੈਣ, ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਦਿਓ, ਆਪਾਂ ਇਕੱਠੇ ਚੱਲਾਂਗੇ। ਫਿਰ ਭੈਣ ਚੋ ਦੇ ਕੰਡੋਮ ਲੈ ਕੰਡੋਮ, ਦੇ ਕੰਡੋਮ ਲੈ ਕੰਡੋਮ। ਮੈਂ ਨਾ ਕੰਡੋਮ ਭੈਣ ਚੋ ਤੋਂ ਇੰਨੇ ਵੀ ਖਰੀਦ ਲੈਣੇ ਨੇ। ਇਹਨੂੰ ਭੈਣ ਚੋ ਕੰਡੋਮ ਵੇਚਣ ਦੀ ਇੰਨੀ ਖੁਸ਼ੀ ਨਹੀਂ ਹੋਣੀ ਜਿੰਨੀ ਭੈਣ ਚੋ ਇਹਨੂੰ ਦੁੱਖ ਹੋਣਾ ਭੋੜੀ ਪਾਟੀ ਦਾ, ਕਿਉਂਕਿ ਪਾੜ ਦੇਣੀ ਆਪਾਂ ਨੇ ਭੈਣ ਚੋ ਰਲ ਮਿਲ ਕੇ।
मैं इतना गंदा नहीं बोलना चाहती थी। वो लड़कों में इंटरेस्टेड, मैंने उसके सारी वीडियोस वगैरह देखे। मेरे पाँव तले से, जब मेरी शादी हुई, मेरे पाँव तले से जमीन निकल गई थी जब मैंने उसको लड़कों के साथ देखा। मेरा इतना और मेरे पास, मैं कुछ भी चीज मैं सारी कोर्ट में प्रूव करूंगी। मैं नहीं चाहती थी कि मैं इतने गंदे में जाऊं, इतनी चीजें बोलूं, लेकिन वो इंसान बाज नहीं आ रहा है, वो इंसान बाज नहीं आ रहा है। मैं सारी चीजें, मेरे पास वीडियोज है, सारी चीजें हैं, वो वीडियोज भी मैं पेश करूंगी और मैं सारा एविडेंस दूंगी कि कैसे वो मेरे को क्या क्या चीजें करने के लिए वो मजबूर करता था। मैं नहीं चाहती थी, मैं सिंपल तरीके से डाइवोर्स लेना चाहती थी, लेकिन उस इंसान ने मेरे को इतना मजबूर कर दिया, इतना गंदी गंदी चीजें जो मैं अपने माँ बाप को बोलने से, मैं माँ बाप को बोलने से भी डरती थी, वो चीजें मुझे आज सोशल मीडिया पर बोलनी पड़ रही है।
ਹੋਰ ਖਵਾ ਭੈਣ ਚੋ ਨੂੰ ਦਿੱਲੀ ਦੇ ਮੋਮੋਜ਼। ਉਹਨੂੰ ਤਾਂ ਭੈਣ ਚੋ ਫੋਨ ਕਰਕੇ ਕਹਿੰਦੀ ਹੁੰਦੀ ਸੀ, "ਜਾਨ, ਦੋ ਪਲੇਟਾਂ ਮੋਮੋਜ਼ ਲੈ ਕੇ ਆਇਓ, ਇੱਕ ਤੁਸੀਂ ਖਾਇਓ, ਇੱਕ ਮੈਂ ਖਾਊਂ।" ਭੈਣ ਚੋ ਹੋ ਗਏ ਨਾ ਇਹਦੇ ਹਾਰਮੋਨਸ ਚੇਂਜ। ਭੈਣ ਚੋ ਹੁਣ ਇਹ ਕੁੜੀਆਂ ਵਾਲੀ ਫੀਲਿੰਗ ਲੈਂਦਾ, ਨਾਲੇ ਅੱਗਿਓਂ ਚੱਲਦਾ, ਨਾਲੇ ਪਿੱਛਿਓਂ ਚੱਲਦਾ। ਬੀਬਾ, ਰੋ ਕੇ ਕੁਝ ਨਹੀਂ ਬਣਨਾ। ਇੱਕ ਪਿਆਰ ਨਾਲ ਗੱਲ ਦੱਸ ਵੀ ਤੈਨੂੰ ਐ ਕਹਿੰਦਾ ਹੁੰਦਾ ਸੀ ਮੇਰੇ ਨਾਲ ਬੀੜੀ ਦਾ ਵੱਟਾ ਕਰ, ਪਹਿਲਾਂ ਤੂੰ ਮੇਰੀ ਲੈ, ਫੇਰ ਮੈਂ ਤੇਰੀ ਲਊਂਗਾ। ਵੈਸੇ ਮਜ਼ਾਕ ਵਾਲੀ ਗੱਲ ਨਹੀਂ ਹੈਗੀ ਯਾਰ, ਬਹੁਤ ਹੀ ਸੀਰੀਅਸ ਮੁੱਦਾ ਹੈ ਭਰਾਵਾ। ਜਿਹੜੇ ਜਿਹੜੇ ਲੋਕ ਫਾਸਟ ਫੂਡ ਖਾ ਰਹੇ ਨੇ ਓਵਰ ਤੋਂ ਜ਼ਿਆਦਾ ਹਨਾ, ਉਹ ਭਰਾਵਾ ਭੈਣ ਚੋਦ ਗੇ ਬਣੀ ਜਾਂਦੇ ਨੇ ਮੁੰਡੇ, ਉਹਨਾਂ ਦੇ ਹਾਰਮੋਨਸ ਚੇਂਜ ਹੋਈ ਜਾਂਦੇ ਨੇ, ਕੁੜੀਆਂ ਵਾਲੇ ਲੱਛਣ ਆਈ ਜਾਂਦੇ ਨੇ। ਤਾਂ ਸਾਰਿਆਂ ਨੂੰ, ਮੇਰੇ ਵੀਰਾਂ ਨੂੰ ਇੱਕ ਬੇਨਤੀ ਆ, ਜੇਕਰ ਤੁਸੀਂ ਮਰਦ ਰਹਿਣਾ ਚਾਹੁੰਦੇ ਹੋ ਤਾਂ ਪਲੀਜ਼ ਇੱਕ ਰਿਕਵੈਸਟ ਆ ਵੀ ਆ ਫਾਸਟ ਫੂਡ, ਬਾਹਰਲੀਆਂ ਚੀਜ਼ਾਂ ਤੁਸੀਂ ਛੱਡ ਦਿਓ। ਘਰੇ ਭੈਣ ਚੋ ਜੂਸ ਜਾਸ ਬਣਾ ਕੇ ਪੀਓ ਹਨਾ, ਜੇ ਪਕੌੜੇ ਪਕਾੜੇ ਖਾਣੇ ਨੇ ਘਰੇ ਬਣਾ ਕੇ ਖਾਓ। ਜਿਹਦੇ ਭੈਣ ਚੋਦ ਤੁਹਾਡਾ ਲਿੰਗ ਹੈ ਚਾਹੇ ਨਾ ਹੈ, ਕੋਈ ਮਾਇਨੇ ਨਹੀਂ ਰੱਖਦਾ, ਠੀਕ ਆ? ਤਾਂ ਭੈਣ ਚੋ ਹੈਲਦੀ ਖਾਓ, ਹੈਲਦੀ ਵਜਾਓ। ਸੈਕਸ ਯਾਰ ਇੱਕ ਇਹੋ ਜਿਹੀ ਚੀਜ਼ ਹੈ ਇਨਸਾਨੀ ਆਬਾਦੀ ਨੂੰ ਵਧਾਉਣ ਲਈ ਹਨਾ, ਬੜ੍ਹਾਵਾ ਦੇਣ ਲਈ ਵੀ ਜਿਹੜੀ ਦੁਨੀਆ ਦਾ ਅੰਤ ਕਦੇ ਹੋਵੇ ਨਾ। ਮੈਨੂੰ ਤਾਂ ਲੱਗਦਾ ਭੈਣ ਚੋ ਆਉਣ ਵਾਲੇ ਕੁਝ ਸਾਲਾਂ 'ਚ ਦੁਨੀਆ ਦਾ ਅੰਤ ਆਉਣ ਵਾਲਾ, ਕਿਉਂਕਿ ਭੈਣ ਚੋ ਮੁੰਡਾ ਮੁੰਡੇ ਨਾਲ ਕਰੀ ਜਾਂਦਾ, ਬੱਚਾ ਕਿੱਥੋਂ ਹੋਣਾ ਹੈ? ਕੁੜੀਆਂ ਭੈਣ ਚੋ ਵਿਚਾਰੀਆਂ ਤਰਸੀ ਜਾਂਦੀਆਂ ਨੇ, ਕੁੱਤੇ ਐਨੀਮਲ ਭੈਣ ਚੋ ਇਹਨਾਂ ਨਾਲ ਕਰੀ ਜਾਂਦੀਆਂ ਨੇ। ਮੈਂ ਤਾਂ ਯਾਰ ਹੈਰਾਨ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਭੈਣ ਚੋ ਲੇਡੀਜ਼ ਕੁੱਤਾ ਹੀ ਨਾ ਪੈਦਾ ਕਰਨ ਲੱਗ ਜੇ, ਹੈਂ। ਬਾਕੀ ਯਾਰ ਇਹ ਗੱਲਾਂ ਦਾ ਧਿਆਨ ਦਿਓ, ਹਰ ਇੱਕ ਮੁੰਡਾ ਜੋ ਵੀ ਆ, ਫਾਸਟ ਫੂਡ ਅਵੋਇਡ ਕਰ ਦਿਓ ਬਿਲਕੁਲ ਹੀ, ਠੀਕ ਆ? ਹੈਲਦੀ ਖਾਣਾ ਖਾਓ। ਤੇ ਅੱਜ ਲਈ ਬਸ ਇੰਨਾ ਹੀ। ਕਿੱਦਾਂ ਦੀ ਲੱਗੀ ਵੀਡੀਓ, ਇੱਕ ਕਮੈਂਟ।
ਲਾਈਕ ਜ਼ਰੂਰ ਕਰ ਦੇਣਾ ਵੀਡੀਓ ਨੂੰ, ਠੀਕ ਆ? ਲਾਈਕ ਜ਼ਰੂਰ ਕਰ ਦਿਆ ਕਰੋ ਯਾਰ, ਕਿਉਂਕਿ ਬਹੁਤ ਹੀ ਜ਼ਿਆਦਾ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਦੇ ਵਿੱਚ। ਤਾਂ ਬਾਏ ਬਾਏ, ਟੇਕ ਕੇਅਰ, ਮਿਲਦੇ ਆ ਇਦਾਂ ਹੀ ਕਿਸੇ ਹੋਰ ਵੀਡੀਓ ਦੇ ਨਾਲ।